ਹਾਂਜੀ ਪਿਆਰੇ ਬੱਚੋ, ਆ ਗਏ ਜੀ ਆਪਾਂ ਵਿਗਿਆਨ ਦੀ ਸ਼ੀਟ ਨੰਬਰ 4 ਦੇ ਉੱਤੇ, ਤੇ ਸ਼ੀਟ ਨੰਬਰ 4 ਹੈਗੀ ਹੈ, ਨਿਮਨ ਲਿਖੇ ਵਿੱਚੋਂ ਕਿਹੜਾ ਜੀਵ ਵਿਖੰਡਨ ਦੁਆਰਾ ਪ੍ਰਜਨਨ ਕਰ ਸਕਦਾ ਹੈ? ਕਿਹੜਾ ਜੀਵ ਵਿਖੰਡਨ ਦੁਆਰਾ ਪ੍ਰਜਨਨ ਕਰ ਸਕਦਾ ਹੈ? ਠੀਕ ਹੈ ਜੀ, ਸੋ ਬਾਈ। ਠੀਕ ਹੈ ਜੀ, ਉਸ ਤੋਂ ਬਾਅਦ ਸ਼ੱਕਰਕੰਦੀ ਵਿੱਚ ਕਾਇਕ ਪ੍ਰਜਨਨ ਕਿਸ ਦੁਆਰਾ ਹੁੰਦਾ ਹੈ? ਠੀਕ ਹੈ ਜੀ, ਜੜ ਦੁਆਰਾ ਹੁੰਦਾ ਹੈ। ਠੀਕ ਹੈ, ਪੱਥਰ ਚੱਟ ਦੇ ਕਿਸ ਹਿੱਸੇ ਦੁਆਰਾ ਪ੍ਰਜਨਨ ਹੁੰਦਾ ਹੈ? ਫੋਟੋ ਦੇਖ ਕੇ ਦੇਖਿਓ, ਪੱਤੇ ਦੇ ਉੱਤੇ ਪੱਤੇ ਉੱਗੇ ਹੁੰਦੇ ਨੇ ਤੁਹਾਡੇ ਕੋਲ। ਹੋ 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 ਹੋ, ਗਲਤ ਹੋ ਗਿਆ ਜੀ, ਇਹ ਪੱਥਰ ਚੱਟ ਵਾਲਾ ਹੈ। ਸੋ ਇੱਥੇ ਟਿਕ ਕਰਨਾ ਜੀ। ਠੀਕ ਹੈ, ਤੋ ਹੇਠ ਲਿਖਿਆਂ ਵਿੱਚੋਂ ਅਲਿੰਗੀ ਪ੍ਰਜਨਨ ਦੇ ਕਿੰਨੇ ਤਰੀਕੇ ਹਨ? 6 ਤਰੀਕੇ ਹੁੰਦੇ ਆ। ਰਾਈਜ਼ੋਪਸ ਕਿਸ ਵਿਧੀ ਰਾਹੀਂ ਪ੍ਰਜਨਨ ਕਰਦਾ ਹੈ? ਠੀਕ ਹੈ ਜੀ, ਸੋ ਬੀਜਾਣੂਆਂ ਰਾਹੀਂ। ਜਣਕ ਪੌਦੇ ਉੱਤੇ ਬਲਬ ਵਰਗੇ ਵਾਧੇ ਰਾਹੀਂ ਪ੍ਰਜਨਨ ਵਿਧੀ ਨੂੰ ਕੀ ਕਹਿੰਦੇ ਹਨ? ਬਲਬ ਵਰਗੇ ਵਾਧੇ ਕਲੀਆਂ ਰਾਹੀਂ ਕਹਿੰਦੇ ਆ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਇਕ ਪ੍ਰਜਨਨ ਦਾ ਲਾਭ ਨਹੀਂ ਹੈ? ਲਾਭ ਨਹੀਂ ਹੈ। ਬੀਜਾਂ ਤੋਂ ਬਿਨਾਂ ਪੌਦੇ ਤਿਆਰ, ਇਹ ਤਾਂ ਲਾਭ ਹੈਗਾ, ਘੱਟ ਸਮੇਂ 'ਚ ਹੈਗਾ, ਵੱਧ ਸਮੇਂ ਆਏ ਜੀ, ਵੱਧ ਸਮੇਂ ਵਿੱਚ ਪੌਦੇ ਤਿਆਰ ਕੀਤੇ। ਪਰਾਗਣ ਕਿਰਿਆ ਕੀ ਹੁੰਦੀ ਹੈਗੀ ਹੈ ਤੁਹਾਡੇ ਕੋਲ? ਇਸ ਕਿਰਿਆ ਵਿੱਚ ਪਰਾਗ ਕਣਾਂ ਦਾ ਸਥਾਨਾਂਤਰਨ ਪਰਾਗ ਕੋਸ਼ ਤੋਂ ਪਰਾਗ ਗ੍ਰਹਿਣੀ ਤੱਕ ਹੁੰਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਪਰਾਗ ਕਣ ਕਾਰਕ ਹੈ? ਠੀਕ ਹੈ ਜੀ, ਤੋ ਕਾਰਕ ਤਾਂ ਹਵਾ, ਪਾਣੀ, ਮੱਖੀ ਸਾਰੇ ਹੀ ਹੋ ਸਕਦੇ ਆ ਜੀ। ਫੁੱਲ ਦੇ ਕਿਹੜੇ ਭਾਗ ਵਿੱਚ ਪਰਾਗ ਕਣ ਹੁੰਦੇ ਹਨ? ਪੁੰਕੇਸਰ 'ਚ ਹੁੰਦੇ ਆ ਜੀ ਤੁਹਾਡੇ ਕੋਲ। ਸੋ ਤੋ ਜਿਹੜਾ ਹੈਗਾ ਤੁਹਾਡੇ ਕੋਲ ਰੰਗਦਾਰ ਪੱਤੀ, 11ਵਾਂ ਕੁਐਸਚਨ ਮਿਸਿੰਗ ਹੈ ਜੀ ਉਰੇ, ਤੁਸੀਂ ਵੀ ਛੱਡ ਦਿਓ ਫਿਰ। ਠੀਕ ਹੈ, ਸੋ 12 ਨੰਬਰ ਕੁਐਸਚਨ ਤੇ ਆ ਜਾਓ। ਬੀਜ ਦੀ ਸੁਰੱਖਿਅਕ ਪਰਤ ਨੂੰ ਕੀ ਕਿਹਾ ਜਾਂਦਾ ਹੈ? ਬੀਜ ਦੀ ਸੁਰੱਖਿਅਕ ਪਰਤ ਨੂੰ ਕੀ ਕਿਹਾ ਜਾਂਦਾ? ਸੋ ਬੀਜ ਦੇ ਛਿਲਕੇ ਹੀ ਹੁੰਦੇ ਆ ਜੀ ਤੁਹਾਡੇ ਕੋਲ, ਕਵਰ। ਤੋ ਉਸ ਤੋਂ ਅੱਗੇ ਕਿਹੜੀ ਖਿਲਾਰਨ ਦੀ ਵਿਧੀ? ਹਵਾ ਖਿਲਾਰਦੀ ਹੈ, ਪਾਣੀ ਖਿਲਾਰਦਾ, ਜੀਵ ਖਿਲਾਰਦੇ, ਸੂਰਜ ਨਹੀਂ ਖਿਲਾਰਦਾ। ਇਹਨਾਂ ਵਿੱਚੋਂ ਕਿਹੜੇ ਫਲ ਦਾ ਬੀਜ ਵਿਸਫੋਟਿਕ ਕਿਰਿਆ ਨਾਲ ਖਿਲਰਦਾ ਹੈ? ਅਰਿੰਡ ਹੁੰਦੇ ਆ ਜੀ, ਅੰਬ, ਬਦਾਮ, ਸੇਬ, ਇਹ ਤਾਂ ਮਤਲਬ ਹੀ ਨਹੀਂਗਾ। ਇਹਨਾਂ ਵਿੱਚੋਂ ਕਿਹੜਾ ਕਾਇਕ ਪ੍ਰਜਨਨ ਦੇ ਬਣਾਵਟੀ ਢੰਗ ਹਨ? ਔਰ ਬਣਾਵਟੀ ਢੰਗ ਤਾਂ ਸਾਰੇ ਹੀ ਨੇ ਤੁਹਾਡੇ ਕੋਲ। ਸੋ ਠੀਕ ਹੈ ਜੀ, ਬਿਲਕੁਲ ਸੌਖੀ ਜੀ ਸੀਟ ਸੀਗੀ। ਸੋ ਸ਼ੇਅਰ ਵੀ ਕਰ ਦਿਓ ਜੀ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ। Thank you.